ਬੱਚਿਆਂ ਦਾ ਕੰਪਲਾਇਆ ਬੱਚਿਆਂ ਨੂੰ ਸੰਥਿਆ ਕਰਾ ਰਹੇ ਆ ਅੱਜ ਉਥੇ 8 ਬੱਚੇ ਅਮਨ ਸ਼ਕਰੇ ਦੇ ਮੇਲੇ ਆ ਰਹੇ ਜੀ ਆਪਕੋ ਬੱਚੇ ਅਮਨ ਸ਼ਕਰੇ ਦੇ ਪ੍ਰੋਕੀਆ ਚ ਆ ਰਹੇ ਆ ਤੇ ਉਹ ਪਿਛਲੇ ਦਸ ਸਾਲੇ ਕੋਲ ਆਇਆ ਸਾਡੇ ਕੋਲ ਵੀ ਪ੍ਰੋਕੀਆ ਅਮਨ ਕੋਲ ਲੈਣੇ ਵਲੋ ਸਭ ਦਸਾਈ ਕਰੀਤੇ ਜੀ ਇਹਦਾ ਜੀ ਗੱਲ ਇੱਕ ਪ੍ਰਚਾਰਕਾ ਨੂੰ ਮੇਰੀ ਬੇਨਤੀ ਆ ਪਿੰਡਾਂ ਚ ਵੜਜੋ ਕੰਪਲਾਓ ਫਰਮਦੀ ਗੱਲ ਦੱਸੋ ਬੱਚੇ ਗੋਲੀ ਗੱਲ ਸਮੋ ਪਿਆਰ ਕੇ ਸਿੱਕੀ ਵੀ ਤਾਲ ਕਰ ਚੱਲਾਂਗੇ ਜੇ ਅਸੀਂ ਪੰਡਾਂ ਤੇ ਜਾਵਾਂਗੇ ਤਾਂ ਸਾਡੀਆਂ ਜ਼ਿੰਮੇਵਾਰੀਆਂ ਬਣਨਗੀਆਂ। ਪੰਨੇ ਦੇ ਬੱਚਿਆਂ ਨੇ ਜਿਹੜੀਆਂ ਉਹ ਕੰਟ ਕੀਤੀਆਂ ਹੋਈਆਂ ਨੇ ਇਹਨਾਂ ਤੋਂ ਅਸੀਂ ਪ੍ਰੇਰਣਾ ਲੈਣੀ ਹੈ। ਤੇ ਅੰਕ ਬਾਅਦ ਵੀ ਸ਼ੁਰੂ ਹੋਣ ਜਾ ਰਿਹਾ ਹੈ ਦੁਬਾਰਾ ਇਸ ਦੇ ਨਾਲ ਦੇ ਮੰਡਲੇ ਦੇ ਵਿੱਚ ਜੇਕਰ ਪਹਿਲੇ ਤੇ ਦੂਜੇ ਗਰੁੱਪ ਤੋਂ ਕੋਈ ਵਿਦਿਆਰਥੀ ਹੋਣ ਆਏ ਹੋਣ ਸਕੂਲਾਂ ਤੋਂ ਉਹ ਵੀ ਜਾ ਸਕਦੇ ਆ। ਕਹਾਂ ਨਹੀਂ ਕਰਨੀ ਪੁੱਤਰ 15 ਮਿੰਟ ਬਹੁਤ ਜ਼ਿਆਦਾ ਹੁੰਦੇ ਆ ਬਹੁਤ ਹੱਥ ਤੁਹਾਡਾ ਤੇਜ਼ ਜਲ ਰਿਹਾ ਬਿਲਕੁਲ ਹੌਲੀ ਹੌਲੀ ਸਜਾਓ ਦਸਤਾਰ ਨੂੰ ਬਿਲਕੁਲ ਪਿਆਰ ਨਾਲ ਕੋਈ ਕਹਾਲ ਕਰਨ ਦੀ ਲੋੜ ਨਹੀਂ ਕਿਉਂਕਿ ਆਮ ਦਸਤਾਰ ਮੁਕਾਬਲਿਆਂ ਵਿੱਚ ਕੇਵਲ 10 ਮਿੰਟ ਹੀ ਦਿੱਤੇ ਜਾਂਦੇ ਆ ਪ੍ਰਬੰਧਕਾਂ ਵੱਲੋਂ ਤੁਹਾਨੂੰ 15 ਮਿੰਟ ਮਿਲੇ ਆ 5 ਮਿੰਟ ਵਾਧਾ ਦਿੱਤੇ ਗਏ ਆ ਇਹਨਾਂ ਨੂੰ ਵੀ ਕਹਾਲ ਦਾ ਦਸਤਾਰ ਸਜਾਓ ਫਿਰ ਦੁਬਾਰਾ ਸਜਾਉਣੀ ਪਏਗੀ ਲਾਸਟ 1 ਮਿੰਟ ਬਾਕੀ ਆ ਸੈਂਡਾ ਗਲੋ ਅਖੀਰਲਾ ਬੰਦਾ ਨਾਲ ਲਓ ਉਹ ਜਿਨ੍ਹਾਂ ਨੇ ਰਸਤਾਰਾ ਸਜਾ ਲੇਗਾ ਆਪਣੇ ਸ਼ੀਸ਼ੇ ਉੱਤੇ ਕਰ ਦੇਓ ਲਾਸਟ 1 ਮਿੰਟ ਬਾਕੀ ਆ ਭਾਈ ਸਾਹਿਬ ਕੀ ਨਾਪ ਰਿਹਾ ਜੀ ਰਣਜੋਤ ਸਿੰਘ ਜੀ ਅੱਛਾ ਅੱਜ ਜਿਹੜਾ ਮੇਰੀ ਪੀਰੀ ਵੈਲਫੇਅਰ ਸੁਸਾਇਟੀ ਸੋਰਸ ਕਿਵਾਲਾ ਪ੍ਰੋਗਰਾਮ ਕਰਾਇਆ ਕੀ ਕਹੋਗੇ ਬਹੁਤ ਵਧੀਆ ਜੀ ਅਸੀਂ ਜਿਹੜੇ 10-12 ਸਾਲ ਤੋਂ ਪਹਿਲਾਂ ਤਾਂ ਪਿੰਡ ਦੀ ਹਰੀਆਵਲ ਬਾਰੇ ਜਾਂ ਇਦਾਂ ਦਾ ਬਹੁਤ ਵਧੀਆ ਪ੍ਰੋਗਰਾਮ ਕੀਤੇ ਪਰ ਧਾਰਮਿਕ ਲੈਵਲ ਤੇ ਵੀ ਅਸੀਂ ਪਹਿਲਾਂ 2019 ਚ 20 ਪਿੰਡਾਂ ਚ 90 ਦਿਨ ਲਗਾਤਾਰ ਦਸਤਾਰ ਸਗਲਾਈ ਕੈਂਪ ਲਾਏ ਸੀਗੇ ਜਿਸ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਤੇ ਇੱਥੇ ਵੀ ਅੱਜ ਤੁਸੀਂ ਆਪ ਹੀ ਵੇਖ ਚੁੱਕੇ ਹੋ ਕਿਉਂਕਿ ਜੋ ਵੀ ਆਪਾਂ ਕੰਮ ਕਰਦੇ ਆ ਉਸ ਦਾ ਰਿਜ਼ਲਟ ਤਾਂ ਜ਼ਰੂਰ ਮਿਲਦਾ ਸਾਨੂੰ ਐ ਲੱਗਦਾ ਵੀ ਅਸੀਂ ਹਰ ਸਾਲ ਇਹ ਪ੍ਰੋਗਰਾਮ ਇਦਾਂ ਦਾ ਕਰਾਇਆ ਕਰਾਂਗੇ ਸਾਨੂੰ ਐ ਲੱਗਦਾ ਵੀ ਆਉਣ ਵਾਲੇ ਸਮੇਂ ਚ ਬਹੁਤ ਵਧੀਆ ਰਿਜ਼ਲਟ ਮਿਲੂਗਾ ਇਹ ਮੁੱਖ ਰੂਪ ਚ ਇਸ ਜਿਹੜੀ ਸੋਸਾਇਟੀ ਹੈਗੀ ਹੈ ਵੈਲਫੇਅਰ ਸੋਸਾਇਟੀ ਹੈਗੀ ਹੈ ਇਹਦੇ ਚ ਮੁੱਖ ਰੂਪ ਚ ਕਿਹੜੇ-ਕਿਹੜੇ ਸੇਵਾਦਾਰ ਹੈਗੇ ਆ ਇਹ ਚ ਸਾਡੀ ਸੋਸਾਇ ਉੱਥੇ ਇੱਕ ਰਵੜਾ ਪੈਂਦਾ ਮੈਂ ਪ੍ਰਧਾਨ ਬਣਨਾ ਮੈਂ ਇੱਕ ਜਾਂਚੀ ਬਣਨਾ ਮੈਂ ਸਕੱਤਰ ਬਣਨਾ ਜਾਂ ਕੋਈ ਵੀ ਹੈ ਨਾ ਇਹ ਰਵੜਾ ਪੈਂਦਾ ਹੀ ਪੈਂਦਾ ਜੀ ਪਰ ਸੋਸਾਇਟੀ ਸੋਸਾਇਟੀ ਚ ਸਾਰੀ ਉਹ ਜਾ ਕੋਈ ਰਵੜਾ ਨਹੀਂ ਸਾਰੇ ਇੱਕ ਦੂਜੇ ਨਾਲ ਰਲ ਮਿਲ ਕੇ ਸਾਰੇ ਭਰਾਵਾਂ ਨੂੰ ਸਾਰੇ ਰਲ ਮਿਲ ਕੇ ਚੱਲਦੇ ਕੋਈ ਪ੍ਰਧਾਨ ਨਹੀਂ ਕੋਈ ਸਕੱਤਰ ਨਹੀਂ ਕੋਈ ਜਾਂਚੀ ਨਹੀਂ ਜੇ ਅਸੀਂ ਕਿਸੇ ਨੂੰ ਕਹਿੰਦੇ ਵਾ ਤੂੰ ਖਜਾਂਚੀ ਬਣ ਜਾ ਪ੍ਰਧਾਨ ਬਣ ਕੋਈ ਨਹੀਂ ਅੱਗੇ ਲੱਗਦਾ ਜੀ ਕਹਿੰਦੇ ਸਾਰੇ ਆਪਾਂ ਭਰਾ ਬਣੀ ਆ ਆਪਾਂ ਇੱਕ ਰਲ ਮਿਲ ਕੇ ਕੰਮ ਕਰਾਂਗੇ ਇਹ ਲਗਾਤਾਰ ਕੋਸ਼ਿਸ਼ ਚ ਜਾਰੀ ਜਾਣਗੇ ਹਾਂਜੀ ਜਾਰੀ ਰਹਿਣਗੇ ਜੀ ਬਹੁਤ ਵਧੀਆ ਜੀ ਹੌਣ ਵਾਲੇ ਸਮਝਦਾ ਸੀ ਆ ਆਉਣ ਵਾਲੇ 5 ਸਾਲਾਂ ਵਿੱਚ ਬਹੁਤ ਵਧੀਆ ਧਾਰਮਿਕ ਪ੍ਰਾਲੇ ਸਭ ਤੋਂ ਵੱਡੇ ਵੱਡੇ ਅਸੀਂ ਆਪਣੇ ਨਗਰ 'ਚ ਵੀ ਜਸ ਪਸੇ ਇਸ ਕੰਮ ਨੂੰ ਬਹੁਤ ਧਿਆਨ ਦੇਵਾਂਗੇ ਜੀ 5 ਸਾਲਾਂ ਵਿੱਚ ਸੋ ਮੇਰੇ ਨਾਲ ਮੇਰੀ ਪੇਰੀ ਵੈਲਫੇਅਰ ਸੁਸਾਇਟੀ ਸੋਰਸਿੰਗ ਜਿਲ੍ਹਾ ਪ੍ਰੀਪਰ ਤੇ ਜਿਹੜਾ ਜਿਹੜਾ ਸੇਵਾਦਾਰ ਖੜੇ ਆ ਨੌਜਵਾਨ ਖੜੇ ਆ ਜਿਹੜੇ ਇਸ ਜਿਹਨਾਂ ਨੇ ਬਹੁਤ ਵੱਡਾ ਅੱਜ ਪ੍ਰਾਲਾ ਕੀਤਾ ਤੁਸੀਂ ਦੇਖ ਸਕਦੇ ਹੋ तमाम ਜਿਹੜੇ ਬਹੁਤ ਜਿਹੜਾ ਉਮਰ ਦੇ ਵਿੱਚ ਜਿਹੜਾ ਛੋਟੀ ਉਮਰ ਦੇ ਵਿੱਚ ਬਹੁਤ ਵੱਡੇ ਪ੍ਰਾਲੇ ਕੀਤੇ ਨੇ ਜਿਹਨਾਂ ਨੇ ਅੱਜ ਇੱਕ ਗੁਰਮਤਮਕ ਆਲਾ ਪਰੋਇਆ ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮੇਰੇ ਨਾਲ ਪੇਰੀ ਸਾਰੇ ਜਿਹੜੇ ਨੌਜਵਾਨ ਹੈ ਕਿ ਇਹ ਬਹੁਤ ਵੱਡਾ ਪ੍ਰਾਲਾ ਜਿਹੜਾ ਹੈ ਨਾ ਅੱਜ ਕੀਤਾ ਮੀਰੀ ਪੀਰੀ ਵੈਲਫੇਅਰ ਸੋਸਾਇਟੀ ਸੋਰਸੇਬਲ ਭਾਈ ਸਾਹਿਬ ਜੀ ਜਿਹੜਾ ਗੁਰਮント ਮੁਕਾਬਲੇ ਕਰਾਇਆ ਗਿਆ ਇੱਥੇ ਲੱਗਾ ਸੋਰਸਿੰਗ ਦੇ ਵਿੱਚ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਨਗਰ ਸੁਰ ਸਿੰਘ ਵਾਲੇ ਦੀਆਂ ਸੰਗਤਾਂ ਨੇ ਇਹ ਸਾਰਾ ਜੋੜ ਮੇਲੇ ਦੇ ਪੱਗਨ ਦੀ ਮੱਸੀਆ ਦੇ ਜੋੜ ਮੇਲੇ ਦੇ ਸੰਬੰਧ ਵਿੱਚ ਇਹ ਉਪਰਾਲਾ ਕੀਤਾ ਸੀ ਅਸੀਂ ਚਾਹੁੰਦੇ ਹਾਂ ਵੀ ਹਰ ਪਿੰਡ ਪਿੰਡ ਇਹ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਹੋਣੇ ਚਾਹੀਦੇ ਆ ਦਸਤਾਰ ਮੁਕਾਬਲੇ ਸੀ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਸੀ ਪੰਜਾਬੀ ਸੁੰਦਰ ਲਿਖਾਈ ਮੁਕਾਬਲੇ ਸੀ ਉਹ ਸਾਰੇ ਆ ਮੁਕਾਬਲਿਆਂ ਦਾ ਇਹੀ ਭਾਵ ਸੀ ਕਿ ਜਿਹੜੇ ਬੱਚੇ ਆ ਜਿਹੜਾ ਯੂਥ ਆ ਇਹ ਇਹਨੂੰ ਗੁਰਬਾਣੀ ਨਾਲ ਦਸਤਾਰ ਨਾਲ ਕਿਸ ਤਰ੍ਹਾਂ ਜੋੜਿਆ ਜਾਵੇ ਤੇ ਬਹੁਤ ਸੋਹਣਾ ਸਾਡਾ ਉਪਰਾਲਾ ਸੀਗਾ ਜਿਹੜਾ ਸੰਗਤਾਂ ਦਾ ਤੇ ਵਧੀਆ ਨਿਪਰੇ ਚੜਿਆ ਹੀ ਬਹੁਤ ਸੋਹਣਾ ਤੇ ਵੈਗਰੂ ਦਾ ਧੰਨਵਾਦ ਕਰਦੇ ਆਂ ਕਿ ਪਾਤਸ਼ਾਹ ਇਹੋ ਜੇ ਕਾਰਜ ਜਿਹੜੇ ਆਪ ਅਥਰ ਤੇ ਅਥ ਰੱਖ ਕੇ ਕਰਵਾਉਂਦੇ ਰਹਿਣ। ਸਰਦਾਰਜੀਤ ਸਿੰਘ ਜੀ ਇਹ ਪ੍ਰੋਗਰਾਮ ਪਹਿਲੀ ਵਾਰ ਕਰਾਇਆ ਗਿਆ ਜੇ ਗੁਰਦਸਤ ਕਾਲਾ ਜੀ। ਹਾਂਜੀ ਗੁਰਮਤ ਮੁਕਾਬਲਾ ਅਸੀਂ ਪਹਿਲੀ ਵਾਰ ਕਰਾਇਆ। ਦਸਤਾਰ ਮੁਕਾਬਲਾ ਤਿੰਨ ਕਾਲ 2014, 2015, 2016 ਤੇ ਕਰਵਾਏ ਸੀਗੇ। ਉਸ ਤੋਂ ਬਾਅਦ ਸੁਸਾਇਟੀ ਬੂਟਿਆਂ ਵੱਲ ਜਾਂ ਹੋਰ ਕਾਰਜਾਂ 'ਚ ਮੈਡੀਕਲ ਸਵਾਵਾ 'ਚ ਹਾਂ ਮੈਡੀਕਲ ਬੱਚਿਆਂ ਦੀ ਐਜੂਕੇਸ਼ਨ ਤੇ ਵੀ ਕੰਮ ਕੀਤਾ। ਇਸ ਸਾਲ ਜਿਹੜਾ ਸਾਰੇ ਨਗਰ ਦੇ ਨੌਜਵਾਨਾਂ ਦਾ ਸੀਗਾ ਕਿ ਆਪਾਂ ਜਿਹੜਾ ਇਸ ਤਰ੍ਹਾਂ ਬੱਚਿਆਂ ਲਈ ਜਿਹੜਾ ਗੁਰਮਤ ਜਿਹੜਾ ਪ੍ਰੋਗਰਾਮ ਜਰੂਰ ਹੋ ਲਈ ਕੀ ਨਾਲ ਕਿਸ ਤਰ੍ਹਾਂ ਦਾ ਰਜਨ ਰਿਹਾ ਜੀ ਅੱਜ ਦਾ ਬਹੁਤ ਸੋਹਣਾ ਬਾਦਸ਼ਾਹ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਜਿਹੜਾ ਉਹ ਕਾਰਜ ਹੋਇਆ ਬੜੇ ਸੰਗਤ ਦਾ ਸਹਿਯੋਗ ਸੀ ਬੱਚਿਆਂ ਨੇ ਕੇਸ ਰੱਖਣ ਦੇ ਪ੍ਰਣ ਕੀਤੇ ਮਾਂ ਇੱਕ ਨੇ ਉੱਠ ਕੇ ਆਪਣੇ ਬੱਚਿਆਂ ਦੇ ਵਾਲ ਅੱਜ ਤੋਂ ਬਾਅਦ ਨਾ ਕਟਾਉਣ ਦਾ ਪ੍ਰਣ ਕੀਤਾ ਤੇ ਹੋਰ ਵੀ ਬਹੁਤ ਸੋਹਣਾ ਦੂਰੋਂ ਬੱਚੇ ਆਏ ਲੁਧਿਆਣੇ ਤੋਂ ਦਸਤਾਰ ਮੁਕਾਬਲੇ 'ਚ ਜਿਹੜਾ ਵੀਰ ਫਰਸਟ ਆਇਆ ਉਹ ਲੁਧਿਆਣੇ ਤੋਂ ਰਾੜਾ ਸਾਹਿਬ ਤੋਂ ਸੀਗੇ ਤੇ ਜਦੋਂ ਇਸ ਤਰ੍ਹਾਂ ਬੱਚੇ ਆਉਣਗੇ ਸਾਡਾ ਸੋਸਾਇਟੀ ਦਾ ਹੌਸਲਾ ਆਪੇ ਹੀ ਵਧਣਾ ਹੈ ਇਹ ਲਗਾਤਾਰ ਕੋਸ਼ਿਸ਼ਾਂ ਜਾਰੀ ਰੱਖ ਕੇ ਕਰੋ ਬਿਲਕੁਲ ਜੀ ਗੁਰੂ ਕਿਰਪਾ ਕਰਨ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਅਸੀਂ ਕਰਦੇ ਰਹੀਏ ਤੇ ਸਾਡਾ ਨੌਜਵਾਨਾਂ ਦਾ ਸੁਭਾਗ ਜਿਹੜਾ ਉਹ ਬਣਿਆ ਰਹੇ ਅਨੰਦ ਸਿੰਘ ਜੀ ਅੱਛਾ ਜਿਹੜਾ ਅੱਜ ਪ੍ਰੋਗਰਾਮ ਹੋਇਆ ਇੱਥੇ ਨਗਰ ਸੌਰ ਸਿਕ ਦੇ ਵਿੱਚ ਕੀ ਕਹਿਣਾ ਚਾਹੋਗੇ ਦੇਖੋ ਜੀ ਮੀਰੀ ਪੀਰੀ ਵੈਲਫੇਅਰ ਸੋਸਾਇਟੀ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਆਪਣੇ ਸਮਾਜ ਦੇ ਵਿੱਚ ਜੋ ਕ੍ਰਿਤੀਆਂ ਇਹ ਗੰਦਲਾਪਨ ਪੈਦਾ ਹੋ ਚੁੱਕਾ ਹੈ। ਇਹਦੀ ਸਫਾਈ ਵਾਸਤੇ ਜਿਹੜੀ ਮੀਰੀਪਰੀ ਸੋਸਾਇਟੀ ਆ ਉਹ ਟਾਈਮ-ਟਾਈਮ ਤੇ ਕੋਸ਼ਿਸ਼ਾਂ ਕਰਦੇ ਰਹਿੰਦੇ ਆ ਤਾਂ ਕਿ ਸਮਾਜ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਜਾਵੇ ਔਰ ਸਮਾਜ ਨੂੰ ਇੱਕ ਚੰਗੇ ਬੰਨੇ ਲਜਾਇਆ ਜਾਵੇ। ਇਸ ਕਰਕੇ ਧਰਮ ਦੇ ਨਾਲ ਜੋੜਨਾ ਔਰ ਆਪਣੇ ਕਲਚਰ ਦੇ ਨਾਲ ਜੋੜਨਾ ਔਰ ਚੰਗਾ ਸੁਨੇਹਾ ਸਮਾਜ ਨੂੰ ਦਿੱਤਾ ਜਾਵੇ ਇਦਾਂ ਦਾ ਪ੍ਰੋਗਰਾਮ ਸੀਗਾ ਮੀਰੀਪਰੀ ਵੈਲਫੇਅਰ ਸੋਸਾਇਟੀ ਦਾ ਔਰ ਮੀਰੀਪਰੀ ਵੈਲਫੇਅਰ ਸੈਟੀ ਇਹ ਤੋਂ ਪਹਿਲਾਂ ਵੀ ਇਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਆ ਔਰ ਕਰਦੇ ਰਵਾਂਗੇ। ਤੁਹਾਨੂੰ ਕਿਸ ਤਰ੍ਹਾਂ ਦਾ ਮਿਲਿਆ ਜਾ ਕੇ ਬੜਾ ਵਧੀਆ ਸਹਿਯੋਗ ਸੀਗਾ ਦੇਖੋ ਜੀ ਸੁਭਾਵਿਕ ਤੌਰ ਤੇ ਜੇ ਚੰਗਾ ਕਰਾਂਗੇ ਤੇ ਚੰਗਾ ਹੀ ਹੋਊਗਾ ਤੇ ਚੰਗੇ ਦਾ ਚੰਗਾ ਹੀ ਅੱਗੋ ਜੇ ਚੰਗਾ ਬੋਲਾਂਗੇ ਤੇ ਚੰਗਾ ਜਵਾਬ ਮਿਲਣਾ ਤਾਂ ਸੁਭਾਵਿਕ ਹੀ ਹੈ ਜੇ ਚੰਗਾ ਕੰਮ ਕਰਾਂਗੇ ਤੇ ਫਿਰ ਸਾਰਿਆਂ ਦਾ ਸਹਿਯੋਗ ਮਿਲਣਾ ਵੀ ਸੁਭਾਵਿਕ ਹੀ ਆ ਜੀ ਨੂੰ ਜੀ ਜਰੂਰ ਬਿਲਕੁਲ ਜੀ ਬਿਲਕੁਲ